ਨਾ ਕਰਦੇ।
ਮੁਕਾਓ, ਮੁਕਾਓ ਮੇਰੇ ਵੀਰ, ਸ਼ਾਬਾਸ਼। ਆਪਣੇ ਕੋਲ ਕੋਈ ਲਿਫਾਫਾ ਹੈਗਾ?
ਇਸ ਭੈਣ ਤੇ ਸਾਰੇ ਪਾਸੇ।
ਜਾਂ ਡਿੱਗੀ ਚ ਵੇਖ, ਉਹਦੇ ਚ ਲਿਫਾਫੇ ਹੀ ਆ। ਡਿੱਗੀ ਚ ਹੈਗੀ ਆ, ਲਿਆ ਕੱਢ ਕੇ।
ਇਹ ਗਲਤੀ ਹੋਈਆਂ ਹੀ ਕਿਉਂ ਹੋਈਆਂ ਵਾ? ਤੇ ਪਰ ਇਹਨੂੰ ਕਿਉਂ ਮਾਰਿਆ? ਇਹਨਾਂ ਕੀ ਇਹਦਾ ਬਦਲਾ ਸੀ? ਇੱਕ ਮਿੱਟੀ ਨਾਲ ਕੀ ਜਗ੍ਹਾ ਤੇ ਹੈਗੀ ਤੁਹਾਡੀ। ਹੈਲੋ।
ਸਰ, ਅੱਛਾ, ਮੈਂ ਸਨੈਪ ਪਾਤੇ ਤੁਹਾਨੂੰ ਜੀ। ਇਹ 32 ਬੋਰ 32 ਬੋਰ ਪਿਸਟਲ ਦੀਆਂ 6 ਗੋਲੀਆਂ ਤੇ ਦੋਸ਼ੀ ਹੈਗਾ ਜਸਕਰਨ ਸਿੰਘ ਸਾਨੂੰ ਮਹਿਲ ਸਿੰਘ, ਉਹਦੀਆਂ ਐਨਕਾਂ ਪਈਆਂ ਲੱਗੀ ਜੀ।
ਸਾਈ ਵਾਲਾ ਗੱਲ ਕਰਦੀ
ਤੇ ਤੁਹਾਨੂੰ ਫੋਟੋਆਂ ਪਾਤੀਆਂ ਨੇ, ਫੋਟੋਆਂ ਤੁਹਾਨੂੰ ਪਾਤੀਆਂ ਮੈਂ ਸਰ। ਡੈੱਡ ਬੋਡੀ ਸੜਕ 'ਚ ਪਈ ਹੈ ਜੀ ਤੇ ਫੋਟੋਆਂ ਸਨੈਪ ਪਾਤੇ ਤੁਹਾਨੂੰ ਮੈਂ। ਤੇ ਇਹ ਬੰਦਾ ਜਿਹੜਾ ਹੈਗਾ ਕਰ ਲਈ ਹੈ ਜੀ ਕਰਨੇ।
ਕੁਬਾ। ਮੇਰੀ ਸ਼ੂਗਰ ਕਰਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਲਪੀ ਹੈ।
ਜਿਹੜਾ ਝਗੜਾ ਆਇਆ ਵਾ, ਕਿਸ ਕਾਰਨ ਝਗੜਾ ਆਇਆ ਜੀ?
ਕਿ ਮਿੱਟੀ ਦੇ ਖਾਤਰ, ਕੋਠਿਆਂ ਦੇ ਖਾਤਰ। ਕਿ ਮਿੱਟੀ ਪਾਉਣ ਆਪਣੇ।
ਤੁਸੀਂ ਆਪਣੀ ਆਪਣੀ ਨੀਂਹ ਮਗਰ ਮਿੱਟੀ ਪਾ ਰਹੇ ਸੀ?
ਹਾਂ, ਮਿੱਟੀ ਪਾਉਣ।
ਜਿਹਦਾ ਕਤਲ ਹੋਇਆ, ਕੀ ਲੱਗਦਾ ਤੁਹਾਡਾ ਜੀ ਉਹ?
ਉਹ ਕੇਵਲ ਸਿੰਘ ਜੇਠ।
ਕਿੰਨੀ ਉਮਰ ਸੀ ਉਹਦੀ ਜੀ?
ਉਹਦੀ ਉਮਰ 50 ਸਾਲ ਦੀ।
ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ?
6 ਗੋਲੀਆਂ।
ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ, ਕੀ ਨਾਮ ਉਹਨਾਂ ਦਾ ਜੀ?
ਜਸਕਰਨ ਸਿੰਘ।
ਕਿਹੜੇ ਪਿੰਡ ਦਾ ਵਾਸੀ ਹੈ ਜੀ ਉਹ?
ਕਾਲੀਏ।
ਹੁਣ ਪੁਲਿਸ ਆਈ ਹੈ, ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ ਜੀ?
ਇਨਸਾਫ ਚਾਹੁੰਦੇ ਯਾਰ, ਇਨਸਾਫ। ਅਸੀਂ ਗਰੀਬ ਲੋਕ ਹੈਗੇ, ਇਨਸਾਫ ਚਾਹੀਦਾ।
ਜਿਹੜਾ ਕਤਲ ਹੋਇਆ ਕਾਲੀ ਸਕੱਤਰੇ, ਇਹ ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਕ੍ਰਿਸ਼ਨ ਕੁਮਾਰ ਹੈ, ਇੱਕ ਨਾਰਮਲ ਜਿਹਾ ਵਿਅਕਤੀ ਹੈ। ਇਹਦਾ ਮਕਾਨ ਜਿਹੜਾ ਵਾ ਉਹ ਜਸਕਰਨ ਸਿੰਘ ਹੈਗਾ ਇੱਥੋਂ ਦਾ ਕਾਲੀਏ ਦਾ। ਉਹ ਪਿਛਲੇ ਪਾਸੇ ਉਹਦਾ ਮਕਾਨ ਸੀ। ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿੱਦਾਂ ਆਪਣੇ ਪਾਰਕ ਬਣਾਇਆ ਹੋਇਆ ਹੈ ਤੇ ਉਹਨੂੰ ਗਰੀਬ ਆਦਮੀ ਸੀ, ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਹੀ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਲਾ ਲਈ। ਇਸੇ ਰੰਜਿਸ਼ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਾਇਸੈਂਸੀ ਪਿਸਟਲ ਆ, ਉਹਦੇ ਨਾਲ 6 ਗੋਲੀਆਂ ਇਹਦੇ ਤੇ ਫਾਇਰ ਕੀਤੀਆਂ। ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ। ਤੇ ਇਹਨਾਂ ਦੇ ਮਦਈਆਂ ਦੇ ਜਿਹੜੇ ਅਸੀਂ ਸਟੇਟਮੈਂਟ ਰਿਕਾਰਡ ਕਰ ਲਈ ਆ ਤੇ FIR ਦਰਜ ਕਰ ਰਹੇ ਆ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ, ਕਾਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਜਾ ਰਿਹਾ।
ਸਰ, ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਮੁਕੱਦਮਾ?
ਇਹ ਇੱਕ ਇਹਨਾਂ ਨੇ ਨੂੰ ਲਿਖਾਇਆ ਵਾ ਇਹਦਾ ਜਿਹੜਾ ਜਸਕਰਨ ਸਿੰਘ ਆ, ਜਿਹਨੇ ਗੋਲੀ ਚਲਾਈ ਆ, ਤੇ ਦੂਜੀ ਇਹਨਾਂ ਦੀ ਮਾਂ ਤੇ ਜਿਹੜੀ ਘਰ ਵਾਲੀ ਆ, ਜਿਨ੍ਹਾਂ ਨੇ ਇਹਨੂੰ ਧਮਕੀਆਂ ਧਮਕੀਆਂ ਨੇ।